ਪੰਜਾਬ ਨਾਲੋਂ ਰਾਜਸਥਾਨ ਵੀ ਘੱਟ ਨਹੀਂ। ਆਜੋ ਤੁਹਾਨੂੰ ਜੰਗਲ ਦੇ ਵਿੱਚ ਮੰਗਲ ਲੱਗਿਆ ਹੋਇਆ ਦਿਖਾਉਨੇ ਆ, ਇੱਕ ਝਲਕ ਮਰਾਉਨੇ ਆ ਤੁਹਾਨੂੰ ਸਾਡੇ ਮਾਸੀ ਜੀ ਦੇ ਘਰ ਦੀ, ਪਿੰਡ 3KK Rajasthan. ਤੇ ਆਜੋ ਤੁਹਾਨੂੰ ਦਿਖਾਉਨੇ ਆ ਉਹਨਾਂ ਨੇ ਕਿੰਨੇ ਜ਼ਿਆਦਾ ਮਤਲਬ ਕਿ ਬੂਟੇ ਆਪਣੇ ਘਰ ਦੇ ਵਿੱਚ ਲਗਾਏ ਆ।
ਤੇ ਦੋਸਤੋ, ਟਿੱਬਿਆਂ ਦੀ ਧਰਤੀ ਕਹਿੰਦੇ ਆ ਰਾਜਸਥਾਨ ਨੂੰ। ਤੇ ਜਿਨ੍ਹਾਂ ਨੇ ਮਤਲਬ ਕਿ ਕੰਮ ਕਰਨਾ ਹੁੰਦਾ, ਮਿਹਨਤ ਕਰਨੀ ਹੁੰਦੀ, ਉਹ ਮਤਲਬ ਕਿ ਜੰਗਲ ਦੇ ਵਿੱਚ ਵੀ ਮੰਗਲ ਲਾ ਦਿੰਦੇ ਆ।
ਹਾਂਜੀ,
ਤੇ ਅਸੀਂ ਖੜੇ 3KK ਤੇ ਆਓ ਤੁਹਾਨੂੰ ਇਹਨਾਂ ਦੇ ਘਰ ਦੀ ਦਰਸ਼ਨ ਕਰਾਉਣੇ ਆ।
ਬਿਲਕੁਲ ਜੀ।
ਤੇ ਮੈਂ ਕਹਿੰਦਾ ਰਾਜਸਥਾਨ ਲੱਗਦਾ ਹੀ ਨਹੀਂਗਾ, ਪੰਜਾਬ ਨਾਲੋਂ ਤਾਂ ਕਿਤੇ ਘੱਟ ਹੀ ਨਹੀਂਗਾ, ਮਤਲਬ ਕਿ ਜਮਾਂ ਹੀ ਨਹੀਂ ਘੱਟ ਹੈਗਾ।
ਹਾਂਜੀ ਹਾਂਜੀ, ਜਦੋਂ ਮਤਲਬ ਕਿ ਇਹਨਾਂ ਦੇ ਘਰ ਆ ਜਾਂਦੇ ਆ ਤਾਂ ਐਂ ਲੱਗਦਾ ਹੁੰਦਾ ਵੀ ਕਿਸੇ ਪੰਜਾਬ, ਆਪਾਂ ਪੰਜਾਬ 'ਚ ਹੀ ਬੈਠੇ ਹੋਏ ਆ।
ਤੇ ਘਰ ਤੁਹਾਨੂੰ ਦਿਖਾਵਾਂਗੇ ਪੂਰਾ ਚੰਗੀ ਤਰ੍ਹਾਂ। ਤੇ ਸਭ ਤੋਂ ਪਹਿਲਾਂ ਇਹਨਾਂ ਦਾ ਮੇਨ ਗੇਟ ਆ ਹੈ।
ਹਾਂਜੀ
ਤੇ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਜੇ ਬਲੌਗ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ ਵੀ ਰਾਜਸਥਾਨ ਵਾਲੇ ਵੀ ਘੱਟ ਨਹੀਂਗੇ, ਪਰ ਜਿਹੜੇ ਕੁਦਰਤ ਨੂੰ ਪਿਆਰ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਇੱਥੇ ਦੋਸਤੋ ਕੁਦਰਤ ਦੇ ਇੰਨੀ ਭਰਮਾਰ ਆ ਕੁਦਰਤ ਦੀ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਸਾਰੀ ਵੀਡੀਓ 'ਚ ਵੀ ਤੁਹਾਨੂੰ ਕੁਦਰਤ ਤੇ ਖਜ਼ਾਨਾ ਦਿਖਾਉਣੇ ਇਹਨਾਂ ਦੇ ਘਰੇ ਕੀ ਕੀ ਖਜ਼ਾਨਾ। ਚਲੋ ਪਵਨ
ਹਾਂਜੀ। ਤੇ ਇੱਧਰ ਤੁਸੀਂ ਪਹਿਲਾਂ ਇੱਧਰੋਂ ਆਪਾਂ ਸਟਾਰਟ ਕਰ ਲੈਂਦੇ ਆ। ਵੈਸੇ ਤਾਂ ਘਰ ਦੇ ਚਾਰੇ ਪਾਸੇ ਹੀ ਜਿਹੜੀ ਕਿ ਹਰਿਆਲੀ ਹਰਿਆਲੀ ਹੈਗੀ ਆ। ਤੇ ਇੱਧਰ ਇਹਨਾਂ ਨੇ ਬਹੁਤ ਸਾਰੇ ਜਾਣੀ ਕਿ ਬੂਟੇ ਲਾਏ ਹੋਏ ਹੈਗੇ ਆ। ਇੱਧਰ ਫੈਕਸ ਦੇ ਟਰੀਜ਼ ਹੋ ਗਏ, ਅਸ਼ੋਕਾ ਟਰੀਜ਼।
ਦੋਸਤੋ, ਤੁਸੀਂ ਬੂਟੇ ਗਿਣਦੇ ਰਹੋ ਤੇ ਘਰ ਦੇਖਿਓ ਵੀ ਕਿੰਨੇ ਕਿੱਲਿਆਂ 'ਚ ਬਣਿਆ।
ਹਾਂਜੀ,
ਤੇ ਇਹ ਆ ਸਾਡੇ ਮੁਬਾਰਕ ਬਾਈ ਦਾ ਘਰ। ਤੇ
ਤੇ ਬਹੁਤ ਸਾਰੇ ਫੋਲੋਅਰਸ ਨੇ ਸਾਡੇ ਇੱਥੋਂ ਦੇ ਵੀ, ਤੇ ਉਹ ਵੀਡੀਓ ਦੇਖਣਗੇ। ਬਹੁਤ ਬਹੁਤ thank you. ਤੇ ਕਿਹੜੇ ਕਿਹੜੇ ਰਾਜਸਥਾਨ ਤੋਂ, ਕਿਹੜੇ ਕਿਹੜੇ ਪਿੰਡਾਂ ਤੋਂ ਆ, ਤੁਸੀਂ ਵੀ ਆਪਦਾ ਕਮੈਂਟ ਕਰਕੇ ਦੱਸਿਓ। ਤੇ ਨਾਲੇ ਦੱਸਿਓ ਵੀ ਤੁਸੀਂ ਵੀ ਇੰਨੇ ਬੂਟੇ ਲਾਏ ਹੋਏ ਆ ਕਿ ਨਹੀਂ ਲਾਏ ਹੋਏ। ਇਹਨਾਂ ਦੇ ਘਰੇ ਹਰ ਫਰੂਟ ਦਾ ਬੂਟਾ ਜੀ, ਹਰ ਫਲਾਵਰ ਵਾਲਾ।
ਤੁਹਾਨੂੰ ਲੱਗਿਆ ਦਿਖਾਉਣੇ ਦੋਸਤੋ, ਮਤਲਬ ਕਿ ਮਿਹਨਤ ਵਾਲੇ ਬੰਦੇ ਹਰੇਕ ਚੀਜ਼ ਪੈਦਾ ਕਰ ਸਕਦਾ।
ਹਾਂਜੀ,
ਤੇ ਤੁਹਾਨੂੰ ਇਹਨਾਂ ਦੇ ਘਰੇ ਫਰੂਟ ਲੱਗੇ ਵੀ ਦਿਖਾਉਣੇ, ਜਿਵੇਂ ਸਾਡੇ ਲੱਗੇ ਉਵੇਂ ਇਹਨਾਂ ਦੇ ਲੱਗੇ ਹੋਏ ਆ।
ਬਿਲਕੁਲ ਜੀ।
ਤੇ ਬਸ ਕੁਦਰਤ ਨੂੰ ਪਿਆਰ ਕਰਨ ਵਾਲਾ ਹੋਣਾ ਚਾਹੀਦਾ।
ਹਾਂਜੀ ਹਾਂਜੀ। ਹੁਣ ਥੋੜੀ ਜਿਹੀ ਮਤਲਬ ਕਿ ਆਪਾਂ ਕਿੰਨਾ ਮਰਜ਼ੀ ਪਾਣੀ ਪਾਈ ਚੱਲੀਏ, ਥੋੜੀ ਜਿਹੀ ਗਰਮੀ ਵੀ ਹੁਣ ਜ਼ਿਆਦਾ ਹੈਗੀ ਆ।
ਬਿਲਕੁਲ।
ਵੈਸੇ ਤਾਂ ਰੋਜ਼ ਬੂਟਿਆਂ ਨੂੰ ਜਿਵੇਂ ਪਾਣੀ ਦਿੰਦੇ ਆ ਹੈਗੇ ਆ, ਤੇ ਆਪਣੇ ਪੰਜਾਬ 'ਚ ਵੀ ਹੁਣ ਪਤਾ ਹੀ ਆ ਤੁਹਾਨੂੰ ਗਰਮੀ ਦਾ ਤਾਂ ਸਾਰੇ ਪਾਸੇ ਬਹੁਤ ਹੀ ਜਿਹੜਾ ਕਿ ਮਾਹੌਲ ਬਣਿਆ ਹੀ ਪਿਆ ਗਰਮੀ ਵਾਲਾ, ਤਾਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਬੂਟੇ ਵੀ ਵਿਚਾਰੇ ਕੀ ਕਰਨ ਹਨਾ। ਤੇ
ਤੇ ਬਿਲਕੁਲ ਦੋਸਤੋ, ਤੇ ਤੁਹਾਨੂੰ ਦਿਖਾਉਣੇ ਆ।
ਹਾਂਜੀ,
ਤੇ ਮੈਂ ਵੀ ਆਖਿਆ ਚੱਲ ਵੀਡੀਓ 'ਚ ਮੈਂ ਵੀ ਆ ਜਾਂਦਾ ਮਾੜਾ ਜਿਹਾ।
ਸਹੀ ਗੱਲ ਆ।
ਤੇ ਪਹਿਲਾਂ ਅੰਦਰ ਅੰਦਰ ਘਰ ਦੇ ਬੂਟੇ ਦਿਖਾਉਣੇ ਆ, ਫਿਰ ਤੁਹਾਨੂੰ ਬਾਹਰ ਇੱਧਰ ਹੋਰ ਵੀ ਦਿਖਾਵਾਂਗੇ।
ਹਾਂਜੀ, ਤੇ ਇੱਧਰ ਆ ਗਏ ਸਾਰੇ ਆਹ ਬੂਟੇ ਫੁੱਲਾਂ ਵਾਲੇ, ਸਬਜ਼ੀਆਂ ਵਾਲੇ, ਸਬਜ਼ੀਆਂ ਸੁਬਜ਼ੀਆਂ ਗਮਲਿਆਂ 'ਚ ਫੁੱਲ ਨਾਲ ਲਾਏ ਹੋਏ, ਤੇ ਅੰਗੂਰਾਂ ਦੀ ਵੇਲ ਵੀ ਲੱਗੀ ਹੋਈ ਆ, ਜਿਹਨੂੰ ਕਿ ਅੰਗੂਰ ਵੀ ਲੱਗੇ ਹੋਏ ਆ।
ਤੇ ਬਿਲਕੁਲ।
ਤੇ ਆਜਾ ਆਪਾਂ ਦੇਖਦੇ ਆ।
ਤੇ ਦੋਸਤੋ ਤੁਹਾਨੂੰ ਦਿਖਾਉਣੇ ਅੰਗੂਰ ਲੱਗੇ ਹੋਏ ਰਾਜਸਥਾਨ ਦੇ ਵਿੱਚ। ਤੇ ਆਪਣੇ ਮਤਲਬ
ਹਾਂਜੀ, ਆ ਦੇਖੋ ਬਹੁਤ ਵੇਲ ਭਰੀ ਪਈ ਆ, ਦੇਖ ਗੁੱਛਿਆਂ ਦੇ ਗੁੱਛੇ ਲੱਗੇ ਪਏ ਆ।
ਆਹ ਦੇਖੋ ਦੋਸਤੋ,
ਦੇਖੋ
ਤੇ ਤੁਹਾਨੂੰ ਅੰਬ ਵੀ ਦਿਖਾਉਣੇ, ਹਰੇਕ ਫਰੂਟ ਤੁਹਾਨੂੰ ਲੱਗਿਆ ਦਿਖਾਉਣੇ ਆ।
ਵਾਧੂ ਲੱਗੇ ਹੋਏ ਆ ਇੱਧਰ।
ਤੇ ਕੋਠੀ ਦੇ ਅੰਦਰੋਂ ਵੀ ਝਾਤੀ ਮਰਾਉਣੇ ਆ ਤੁਹਾਨੂੰ।
ਹਾਂਜੀ,
ਤੇ
ਇੱਧਰ ਮਤਲਬ ਕਿ ਆ ਹੈਗੇ ਕਿੰਨੂਆਂ ਦੇ ਬੂਟੇ।
ਬਿਲਕੁਲ।
ਕਿੰਨੂ ਉਦੋਂ ਲੱਗੇ ਹੁੰਦੇ ਆ ਮੌਸਮ ਦੇ ਵਿੱਚ ਜਦੋਂ ਲੱਗਦੇ ਨੇ ਨਿੰਬੂਆਂ ਦੇ।
ਹੂੰ ਹੂੰ ਲੱਗਦਾ ਨਹੀਂ ਪਵਨ ਕਿਸੇ ਪਾਸੇ ਵੀ ਰਾਜਸਥਾਨ ਆ।
ਹਾਂਜੀ, ਤੇ ਸ਼ਾਇਦ ਇਹ ਆਪਾਂ ਕਾਫੀ ਟਾਈਮ ਪਹਿਲਾਂ, ਇੱਕ ਡੇਢ ਡੇਢ 2 ਸਾਲ ਪਹਿਲਾਂ ਜਾਣੀ ਕਿ ਆਪਾਂ ਉਦੋਂ ਵਲੌਗ ਬਣਾਇਆ ਸੀਗਾ। ਆਹ ਵਾਲਾ ਵੀ ਨਿੰਬੂਆਂ ਦਾ ਹੀ ਆ, ਨਿੰਬੂ ਲੱਗੇ ਹੋਏ ਆ।
ਸਹੀ। ਦੋਸਤੋ ਦੇਖੋ ਨਿੰਬੂ ਲੱਗੇ ਹੋਏ, ਆਹ ਦੇਖੋ ਤੁਸੀਂ।
ਇਹ ਗਰਮੀ ਵਾਲੇ ਨਿੰਬੂ ਨੇ, ਆਪਣੇ ਜਿਹੜੇ ਕਿ ਸਰਦੀ ਵਾਲੇ ਲੱਗੇ ਹੋਏ ਸੀਗੇ।
ਤੇ ਦੋਸਤੋ ਇੱਧਰ ਤੁਹਾਨੂੰ ਫਲਾਂ ਦਾ ਰਾਜਾ ਦਿਖਾਉਣ ਲੱਗੇ ਹਾਂ, ਜਿਹੜਾ ਕਿ ਭਰਿਆ ਪਿਆ ਜਮਾਂ, ਤੇ ਉਹ ਵੀ ਤੁਸੀਂ ਦੇਖਿਓ।
ਹਾਂਜੀ,
ਤੇ ਆਹ ਦੇਖੋ ਫਲਾਂ ਦਾ ਰਾਜਾ,
ਬਿਲਕੁਲ ਜੀ। ਹਾਂਜੀ, ਇੱਧਰ ਦੇਖੋ ਤੁਸੀਂ।
ਇੱਕ ਮਿੰਟ, ਆਹ ਦੇਖੋ ਇੱਧਰ ਆ ਜਾਓ, ਆਹ ਫਲਾਂ ਦਾ ਰਾਜਾ ਫੁੱਲ ਭਰਿਆ ਪਿਆ।
ਹਾਂਜੀ, ਆਹ ਦੇਖੋ, ਤੇ ਇਹ ਮਾਸੀ ਜੀ ਕਹਿੰਦੇ ਬਹੁਤ ਹੀ ਜ਼ਿਆਦਾ ਭਰਿਆ ਹੋਇਆ ਸੀ, ਕਹਿੰਦੇ ਅਸੀਂ ਬਹੁਤ ਫਰੂਟ ਜਾਣੀ ਕਿ ਇਹ ਤੋਂ ਤੋੜਤਾ ਕਿਉਂਕਿ ਇਹ ਬਹੁਤ ਜ਼ਿਆਦਾ ਥੱਲੇ ਹੀ ਝੁਕ ਗਿਆ ਸੀਗਾ, ਇੰਨੇ ਜ਼ਿਆਦਾ ਇਹਨੂੰ ਮੈਂਗੋਸ ਲੱਗੇ ਸੀ।
ਤੇ ਦੋਸਤੋ ਇੱਕ ਦਿਨ ਅਸੀਂ ਚੀਮਾ ਮੰਡੀ ਗਏ ਸੀਗੇ ਤੇ ਅਸੀਂ ਉੱਥੇ ਜਾ ਕੇ ਖੇਤਾਂ ਦੇ ਵਿੱਚ ਨਾ ਕੋਈ ਵੀਡੀਓ ਬਣਾਉਣੀ ਸੀ, ਤੇ ਉੱਥੇ ਖੇਤਾਂ ਦੇ ਵਿੱਚ ਤੁਹਾਨੂੰ ਦਰਖਤ ਵੀ ਮਿਲਣ ਨੂੰ, ਮਤਲਬ ਕਿ ਖੜਨ ਵਾਸਤੇ ਵੀ ਦਰਖਤ ਨਹੀਂ ਛੱਡਿਆ ਸੀਗਾ।
ਹਾਂਜੀ ਹਾਂਜੀ,
ਐਵੇਂ ਦੇ ਹਾਲਾਤ ਮਤਲਬ ਕਿ ਕੁਝ ਲੋਕਾਂ ਨੇ ਕਰ ਰੱਖਿਆ ਆਪਦੇ ਖੇਤਾਂ ਦੇ ਆਪਦੇ।
ਕਿਉਂਕਿ ਕਈ ਕਹਿੰਦੇ ਇਹ ਚਾਹੁੰਦੇ ਆ ਵੀ ਮਤਲਬ ਕਿ ਸਾਡੀਆਂ ਵੀ ਫਸਲਾਂ ਜਿਹੜੀਆਂ ਖਰਾਬ ਹੁੰਦੀਆਂ ਨੇ, ਦਰਖਤਾਂ ਦੇ ਨਾਲ ਛਾਵਾਂ ਪੈਂਦੀਆਂ। ਤੇ
ਤੇ ਐਸ ਘਰੇ ਜਿੱਥੇ ਆਪਾਂ ਖੜੇ ਹਾਂ, ਘਰ ਦੇ ਵਿੱਚ ਹੀ ਮੈਨੂੰ ਲੱਗਦਾ 500 ਦਰਖਤ ਲੱਗਿਆ ਹੋਊਗਾ।
ਹਾਂਜੀ
ਲਓ ਵੀ ਦੋਸਤੋ ਅਸੀਂ ਹੁਣ ਅੰਦਰੋਂ ਤੁਹਾਨੂੰ ਘਰ ਦਿਖਾਉਣ ਲੱਗੇ ਹਾਂ। ਤੇ ਗੇਟ ਦਾ ਸਾਈਜ਼ ਦੇਖੋ, ਮੈਨੂੰ ਲੱਗਦਾ 12 ਤੇਰੇ ਤੋਂ 3 ਗੁਣਾ ਵੱਡਾ ਹੋਊਗਾ ਗੇਟ।
ਹਾਂਜੀ ਹਾਂਜੀ, ਤੇ ਮੈਂ ਤਾਂ ਜਮਾਂ ਹੀ ਨਿੱਕੀ ਜਿਹੀ ਲੱਗ ਰਹੀ ਆ ਖੜੀ ਗੇਟ ਕੋਲੇ।
ਤੇ ਦੋਸਤੋ ਹੁਣ ਆਪਾਂ ਚੱਲਦੇ ਅੰਦਰ।
ਹਾਂਜੀ, ਤੇ ਚਲੋ ਅੰਦਰ ਤੁਹਾਨੂੰ ਘਰ ਦੀ ਝਲਕ ਮਰਾਉਂਦੇ ਆ।
ਤੇ ਮਤਲਬ ਕਿ ਕੋਠੀ
ਲਓ ਜੀ, ਆ ਜਾਓ, ਸਵੇਰ ਦਾ ਟਾਈਮ ਆ। ਤੇ ਇਹ ਸਾਡੇ ਮਾਸੀ ਜੀ ਕਾ ਘਰ ਅੰਦਰੋਂ, ਜਿਹੜਾ ਸਾਨੂੰ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਤੇ ਉਧਰ ਮਾਸੀ ਰੋਟੀ ਪਾਣੀ ਕਰ ਰਹੇ ਆ, ਰਸੋਈ ਦੇ ਵਿੱਚ ਕੰਮ ਕਾਰ ਲੱਗੇ ਹੋਏ ਆ।
ਹੂੰ ਹੂੰ ਇਹਨਾਂ ਦਾ ਰਸੋਈ, ਆਹ ਡਰਾਇੰਗ ਰੂਮ।
ਹਾਂਜੀ,
ਤੇ ਜੈਸ਼ਵਿਕ ਹੁਣ ਕਿੱਥੇ ਬੈਠੇ ਆ?
ਆਹ ਵਾਲੀ ਚੀਜ਼ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗਦੀ ਆ, ਆਹ ਵਾਲੀ।
ਹੈ ਹੀ ਸੋਹਣੀ।
ਹਾਂਜੀ,
ਤੇ ਇੱਧਰ ਦੇਖੋ ਦੋਸਤੋ ਵਿਊ ਦੇਖੋ ਤੁਸੀਂ। ਤੇ
ਇੱਧਰ ਇੱਕ ਰੂਮ ਆ ਗਿਆ,
ਇੱਕ ਇੱਧਰ ਰੂਮ ਆ ਗਿਆ, ਇੱਕ ਇੱਧਰ ਮਾਸੀ ਜੀ ਦਾ ਰੂਮ ਆ ਗਿਆ।
ਇੱਕ ਇੱਧਰ ਆ ਗਿਆ। ਹਾਂਜੀ,
ਹਾਂ ਦੇਖੋ ਤੁਸੀਂ। ਤੇ ਇੱਧਰ ਸਾਡਾ ਜੈਸ਼ ਆ ਗਿਆ ਸ਼ਰਾਰਤੀ।
ਜੈਸ਼ਵਿਕ ਉੱਪਰ ਨਾ ਜਾਓ।
ਲਓ ਜੀ ਸਾਡੇ,
ਲਓ ਜੀ, ਖਾਣਾ ਆਪਣਾ ਹੋ ਗਿਆ ਰੈਡੀ ਤੇ ਆਪਾਂ ਲੱਗੇ ਹੁਣ ਖਾਣ ਸਾਡੇ ਮਾਸੀ ਜੀ ਕੇ ਘਰੇ। ਤੇ ਦੇਖ ਕੀ ਬਣਾਇਆ ਇੱਧਰ ਹੈਗੀ ਜੀ ਸਬਜ਼ੀ ਰਾਜਮਾਂ ਦੀ।
ਤੇ ਦੋਸਤੋ ਪਹਿਲਾਂ ਸਾਡੇ ਘਰੇ ਭੂਆ ਜੀ ਹੁਣੀ ਆਏ ਸੀ, ਤੇ ਹੁਣ ਅਸੀਂ ਮਾਸੀ ਘਰੇ, ਮਤਲਬ ਕਿ ਪਵਨ ਨੂੰ ਬਿਲਕੁਲ ਫ੍ਰੀ ਦਾ ਖਾਣਾ ਖਾਣ ਦੀ ਆਦਤ ਪੈ ਗਈ ਹੈ ਵੀ ਕੰਮ ਨਾ ਕਰਨਾ ਪਵੇ।
ਹਾਂਜੀ, ਤੇ ਅਸੀਂ ਲੈ ਕੇ ਆਂਦਾ ਜੀ ਸਾਡੀ ਭੈਣ ਪੰਮੀ ਨੂੰ।
ਹਾਂ, ਜਿਹੜੇ ਕਿ 4 ਬੀਬੀ ਪਿੰਡ ਰਹਿੰਦੇ ਆ।
ਹਾਂਜੀ,
ਤੇ ਹੁਣ ਅਸੀਂ ਪੰਮੀ ਤੇ ਮੋਹਨਦੀਪ ਨੂੰ ਨਾਲ ਲੈ ਜਾਵਾਂਗੇ। ਤੇ
ਜੈਸ਼ਵਿਕ ਦਾ ਫਿਰ ਦਿਲ ਲੱਗ ਜੂ ਛੁੱਟੀਆਂ 'ਚ, ਸਾਨੂੰ ਪਤਾ ਨਹੀਂ ਕਦੋਂ ਮੌਕਾ ਮਿਲੂਗਾ ਜਾਣ ਦਾ।
ਜੈਸ਼ ਇੱਧਰ ਦੇਖੋ, ਫੋਨ ਕਰ ਰਹੀ ਸਰ।
ਆਜ ਖਾਏਂਗੇ ਹੈਵੀ ਖਾਣਾ।
ਤੇ
ਰਾਜਮਾ ਚਾਵਲ ਜੈਸ਼ਵਿਕ ਦੇ ਫੇਵਰਟ।
ਦੋਸਤੋ, ਜਦੋਂ ਘਰੇ ਰੋਟੀ ਨਾ ਪੱਕੀ ਗਰਮੀ ਦੇ ਵਿੱਚ ਤਾਂ ਤੁਸੀਂ ਵੀ ਆਪਦੇ ਰਿਸ਼ਤੇਦਾਰਾਂ ਦੇ ਘਰੇ ਜਾ ਸਕਦੇ ਆ।
ਰਿਸ਼ਤੇਦਾਰਾਂ ਨੂੰ ਜਾ ਕੇ ਤੰਗ ਕਰ ਸਕਦੇ ਹੋ, ਕਿਉਂਕਿ ਫਿਰ ਆਪੇ ਰਿਸ਼ਤੇਦਾਰ ਬਣਾ ਕੇ ਖਵਾਉਣਗੇ ਜਦੋਂ ਜਦੋਂ ਜਾ ਹੀ ਵੜੇ ਆਪਾਂ, ਹਨਾ।
ਹੂੰ, ਜਾ ਹੀ ਵੜੇ ਹਾਂ।
ਆ ਲਓ ਪੰਮੀ।
ਤੇ ਚਲੋ ਠੀਕ ਹੈ ਦੋਸਤੋ, ਇੱਕ ਵਾਰੀ ਖਾਣੇ ਰੋਟੀ ਤੇ ਵਲੌਗ ਨਾਲ ਬਣੇ ਰਹੋ ਤੁਸੀਂ।
ਹਾਂਜੀ।